ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਹੋਪ ਕਰਦਾ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪਣਾ ਧਿਆਨ ਰੱਖ ਰਹੇ ਹੋਵੋਗੇ, ਕਿਉਂਕਿ ਤੁਹਾਡਾ ਜਿਹੜਾ ਮੈਡੀਕਲ ਆ ਬਹੁਤ ਨੇੜੇ ਆ ਔਰ ਕਈਆਂ ਦੇ ਜਿਹੜੇ ਡਾਕੂਮੈਂਟ ਵਗੈਰਾ ਸਬਮਿਟ ਹੋ ਚੁੱਕੇ ਨੇ ਤੇ ਉਹਨਾਂ ਦਾ ਜਿਹੜਾ ਮੈਡੀਕਲ ਪ੍ਰੋਸੈਸ ਆ ਉਹ ਬਹੁਤ ਜਲਦ ਸ਼ੁਰੂ ਹੋਣ ਜਾ ਰਿਹਾ ਆ। ਤੇ ਮੈਨੂੰ ਕਾਫੀ ਮਤਲਬ ਜਿਹੜੇ ਦੋਸਤ ਆ ਕਾਲ ਕਰਕੇ ਦੱਸ ਰਹੇ ਨੇ ਵੀ ਸਰ, ਸਾਡੇ ਡਾਕੂਮੈਂਟ ਜਮ੍ਹਾਂ ਹੋ ਗਏ ਨੇ, ਮੈਡੀਕਲ ਕਦੋਂ ਹੋਊਗਾ? ਮੈਨੂੰ ਕਾਫੀ ਬੋਇਜ਼ ਦੀਆਂ ਕਾਲ ਆ ਰਹੀਆਂ ਹੈਗੀਆਂ ਤੇ ਮੈਡੀਕਲ ਰਿਲੇਟਡ ਵੀ ਕਾਫੀ ਕੁਐਸਚਨ ਕਰ ਰਹੇ ਨੇ। ਤੇ ਮੈਂ ਪਹਿਲਾਂ ਹੀ ਇਹ ਵੀਡੀਓ ਬਣਾ ਚੁੱਕਿਆ ਮੈਡੀਕਲ ਰਿਲੇਟਡ। ਚਲੋ ਫਿਰ ਵੀ ਕੋਈ ਨਾ ਕੋਈ ਕਿਊਰੀਜ਼ ਹੁੰਦੀ ਹੈ ਮਤਲਬ, ਠੀਕ ਆ। ਤੇ ਮੈਂ ਸਮਝਦਾ ਇਸ ਚੀਜ਼ ਨੂੰ ਵੀ ਚਲੋ ਕੋਈ ਗੱਲ ਨਹੀਂ, ਡਰ ਤਾਂ ਹੁੰਦਾ ਹੀ ਆ ਹਰ ਇੱਕ ਦੇ ਮਾਈਂਡ ਦੇ ਵਿੱਚ ਕਿ ਵੀ ਮੇਰਾ ਕੀ ਹੋਊਗਾ, ਕੀ ਨਹੀਂ ਹੋਊ, ਕਿਉਂਕਿ ਜਿਹਨੂੰ ਲੱਗਦਾ ਹੈ ਕਿ ਮੇਰੇ 'ਚ ਕਮੀ ਹੈਗੀ ਉਹ ਬਿਲਕੁਲ ਇਸ ਸੰਬੰਧ ਦੇ ਵਿੱਚ ਡਰਦਾ ਆ, ਠੀਕ ਹੈ। ਤੇ ਕਈ ਮੇਰੇ ਫਰੈਂਡਸ ਕਹਿ ਰਹੇ ਨੇ ਕਿ ਸਰ, ਤੁਸੀਂ ਵੀਡੀਓਜ਼ ਬਹੁਤ ਲੰਮੀਆਂ ਬਣਾਉਂਦੇ ਹੋ। ਦੋਸਤ, ਮੈਂ ਗੱਲ ਕਹਿਣੀ ਚਾਹੂੰਗਾ ਕਿ ਜ਼ਿੰਦਗੀ ਵਿੱਚ ਸਕਸੈਸ ਦਾ ਕੋਈ ਸ਼ਾਰਟਕਟ ਨਹੀਂ ਆ। ਤੁਹਾਨੂੰ ਵੀ ਇਹ ਗੱਲ ਦਾ ਪਤਾ ਤੁਸੀਂ ਕਿੰਨੀਆਂ ਮੁਸੀਬਤਾਂ, ਕਿੰਨੀਆਂ ਹਨਾ ਮਤਲਬ ਕਿੰਨੀ ਸਟਰਗਲ ਕਰਕੇ ਤੁਸੀਂ ਇੱਥੋਂ ਤੱਕ ਪਹੁੰਚੇ ਹੋ। ਤੇ ਜੇਕਰ ਤੁਸੀਂ ਅੱਧਾ ਘੰਟਾ ਆਪਣੀ ਇਨਫੋਰਮੇਸ਼ਨ ਲਈ ਨਹੀਂ ਨਾ ਕੱਢ ਸਕਦੇਗੇ, ਤਾਂ ਫਿਰ ਤੁਸੀਂ ਅੱਗੇ ਨਹੀਂ ਕੁਝ ਕਰ ਸਕਦੇ, ਠੀਕ ਹੈ। ਮੈਂ ਇਹ ਗੱਲ ਸਪਸ਼ਟ ਸ਼ਬਦਾਂ ਦੇ ਵਿੱਚ ਕਹੂੰਗਾ ਕਿ ਤੁਸੀਂ ਗੁੱਸਾ ਨਾ ਕਰਿਓ ਇਸ ਚੀਜ਼ ਦਾ ਵੀ ਵੈਸੇ ਆਪਾਂ ਰੀਲਾਂ ਬਹੁਤ ਦੇਖਦੇ ਹਾਂ, ਠੀਕ ਆ, ਸਕਰੋਲ ਕਰੀ ਜਾਂਦੇ ਕਰੀ ਜਾਂਦੇ, ਘੰਟਾ ਬੱਧੀ ਆਪਾਂ ਸਕਰੋਲ ਕਰਦੇ ਰਹਿੰਦੇ ਹਾਂ। ਪਰ ਜੇ ਤੁਹਾਨੂੰ ਲੱਗਦਾ ਹੁਣ ਅਸੀਂ ਅੱਧਾ ਘੰਟਾ ਇਨਫੋਰਮੇਸ਼ਨ ਲਈ ਕੱਢੀਏ ਵੀ ਅਸੀਂ ਫੁੱਲ ਵੀਡੀਓ ਵੇਖੀਏ, ਵੀ ਸਾਨੂੰ ਕੀ ਲੋੜ ਆ ਵੇਖਣ ਦੀ, ਨਾ ਦੇਖੋ, ਮੈਨੂੰ ਕੋਈ ਚੱਕਰ ਵਾਲੀ ਗੱਲ ਨਹੀਂ, ਮੇਰਾ ਫਰਜ਼ ਆ ਤੁਹਾਨੂੰ ਸਹੀ ਜਾਣਕਾਰੀ ਦੇਣਾ, ਠੀਕ ਆ। ਔਰ ਇਹ ਮੈਂ ਸਿਰਫ ਇੱਕ ਬੰਦੇ ਵਾਸਤੇ ਨਹੀਂ ਦੇ ਰਿਹਾ, ਮੈਂ ਜਿਹੜੀ ਸਾਰੀ ਹੈਗੀ ਤੁਹਾਡੇ 1746 ਹੈਗੇ ਆ ਮੁੰਡੇ ਕੁੜੀਆਂ, ਉਹਨਾਂ ਲਈ ਦੇ ਰਿਹਾ ਮੈਂ। ਔਰ ਕਾਫੀ ਜਣੇ ਹੈਗੇ ਸਟੂਡੈਂਟਸ ਹੈਗੇ ਆ, ਉਹ ਦੇਖ ਵੀ ਰਹੇ ਫੁੱਲ ਵੀਡੀਓ, ਔਰ ਕਈ ਵਿੱਚੋਂ ਸਕਿਪ ਕਰ ਦਿੰਦੇ ਵੀ ਛੱਡ ਯਾਰ, ਆਪਾਂ ਕੀ ਲੈਣਾ ਗਾ, ਵੀ ਆਪਣਾ ਜਿਹੜਾ ਕੁਐਸਚਨ ਦਾ ਜਵਾਬ ਮਿਲ ਗਿਆ ਆਪਾਂ ਨੂੰ, ਠੀਕ ਆ। ਤੇ ਗੁੱਸਾ ਨਾ ਕਰੋ ਇਸ ਚੀਜ਼ ਦਾ, ਕਿਉਂਕਿ ਮੈਨੂੰ ਬੜਾ ਇਹ ਦੁੱਖ ਫੀਲ ਹੋਇਆ ਵੀ ਤੁਸੀਂ ਜਿਹੜਾ ਜਿਹੜਾ ਫੀਡਬੈਕ ਦਿੱਤਾ ਵੀ ਤੁਸੀਂ ਸਰ ਲੰਮੀਆਂ ਵੀਡੀਓ ਬਣਾਉਂਦੇ ਹੋ, ਠੀਕ ਹੈ। ਇਹ ਮੈਨੂੰ ਬਾਈ ਫੇਸ ਜਾਂ ਬਾਈ ਕਾਲ ਨਹੀਂ ਕਿਹਾ, ਮੈਨੂੰ ਮਤਲਬ ਇਦਾਂ ਹੀ ਸੁਣਨ ਦੇ ਵਿੱਚ ਆਇਆ ਵੀ ਕਹਿੰਦੇ ਕਾਫੀ ਮੁੰਡੇ ਮੈਨੂੰ ਦੱਸ ਰਹੇ ਸੀ, ਕਹਿੰਦੇ ਸਰ ਕਹਿ ਰਹੇ ਆ ਨਾਲ ਦੇ ਵੀ ਤੁਹਾਡੀਆਂ ਵੀਡੀਓ ਲੰਮੀਆਂ ਹੁੰਦੀਆਂ। ਬ੍ਰਦਰ, ਜੇ ਤੁਸੀਂ ਵੀਡੀਓ ਨਹੀਂ ਦੇਖਣੀ ਹੁੰਦੀ ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਇਦਾਂ ਨਾ ਕਿਹੋ ਵੀ ਵੀਡੀਓ ਲੰਮੀਆਂ ਹੁੰਦੀਆਂ, ਕਿਉਂਕਿ ਮੇਰਾ ਫਰਜ਼ ਆ ਤੁਹਾਨੂੰ ਬਿਲਕੁਲ ਬਰੀਕੀ ਨਾਲ ਸਮਝਾਉਣਾ, ਠੀਕ ਹੈ। ਜੇ ਤੁਸੀਂ ਨਹੀਂ ਸਮਝਣਾ ਚਾਹੁੰਦੇ, ਨਹੀਂ ਅੱਗੇ ਮਤਲਬ ਤੁਹਾਨੂੰ ਮਹਿਕਮੇ ਬਾਰੇ ਜਾਣਕਾਰੀ ਨਹੀਂ ਪ੍ਰਾਪਤ ਕਰਨਾ ਚਾਹੁੰਦੇ, ਉਹ ਤੁਹਾਡੀ ਇੱਛਾ ਆ, ਠੀਕ ਹੈ। ਮੈਨੂੰ ਇਹ ਸੁਣ ਕੇ ਵਧੀਆ ਨਹੀਂ ਲੱਗਿਆ। ਚਲੋ ਜੋ ਵੀਡੀਓਜ਼ ਫੁੱਲ ਦੇਖ ਰਹੇ ਨੇ, ਠੀਕ ਹੈ, ਪੂਰੀ ਜਾਣਕਾਰੀ ਲੈ ਰਹੇ ਨੇ, ਉਹ ਕਮੈਂਟਸ ਵੀ ਕਰ ਰਹੇ ਨੇ ਕਿ ਸਰ ਫੁੱਲ ਵੀਡੀਓ ਦੇਖੀ ਤੁਹਾਡੀ, ਇਨਫੋਰਮੇਸ਼ਨ ਕੱਲਾ ਕੱਲਾ ਡਾਊਟ ਕਲੀਅਰ ਹੋਇਆ, ਔਰ ਮੇਰਾ ਫਰਜ਼ ਹੈ ਕੱਲਾ ਕੱਲਾ ਡਾਊਟ ਕਲੀਅਰ ਕਰਨਾ, ਠੀਕ ਆ। ਤੇ ਅੱਗੇ ਵੀ ਮੈਨੂੰ ਕਮੈਂਟਸ ਆ ਰਹੇ, ਸਾਰੇ ਕਹਿੰਦੇ ਵਰਦੀ ਬਾਰੇ ਦੱਸੋ। ਬਿਲਕੁਲ ਵਰਦੀ ਬਾਰੇ ਦੱਸਣ ਜਾ ਰਿਹਾ ਮੈਂ ਅੱਜ, ਕਿਉਂਕਿ ਹੁਣ ਤੁਹਾਡੀ ਜਿਹੜੀ ਵਾਰੀ ਆ ਉਹ ਬਿਲਕੁਲ ਜਲਦੀ ਆ ਰਹੀ ਹੈਗੀ ਹੈ। ਤੁਸੀਂ ਜੁਆਇਨ ਬਹੁਤ ਛੇਤੀ ਹੋ ਰਹੇ ਹੋ। ਅਸੀਂ ਤਾਂ ਜੁਆਇਨ ਕਰੀਬ 1.5 ਮਹੀਨਾ ਲੱਗ ਗਿਆ ਸਾਨੂੰ ਜੁਆਇਨ ਹੋਣ ਤੇ ਸਾਡੇ ਮੈਡੀਕਲ ਤੋਂ ਬਾਅਦ, ਪਰ ਜਿਹੜੀ ਤੁਹਾਡੀ ਜੁਆਇਨਿੰਗ ਆ, ਤੁਹਾਡੀਆਂ ਪੋਸਟਾਂ ਘੱਟ ਆ, ਸਾਡੀਆਂ ਪੋਸਟਾਂ ਜ਼ਿਆਦਾ ਸੀਗੀਆਂ।
ਠੀਕ ਆ, ਤੁਹਾਡੀ ਜਿਹੜੀ ਜੁਆਇਨਿੰਗ ਆ ਬਹੁਤ ਜਲਦ ਹੋਣ ਜਾ ਰਹੀ ਆ ਤੇ ਜਿਹੜਾ ਉਹਦੇ ਸਬੰਧ ਦੇ ਵਿੱਚ ਕਿਉਂਕਿ ਆਪਾਂ ਨੂੰ ਵਰਦੀ ਚਾਹੀਦੀ ਆ, ਤੁਸੀਂ ਵਰਦੀ ਵਾਲੀ ਜੋਬ ਚੁਣੀ ਹੈ ਤੇ ਵਰਦੀ ਪਾ ਕੇ ਹੀ ਤੁਸੀਂ ਡਿਊਟੀ ਕਰੋਗੇ, ਠੀਕ ਆ। ਤੇ ਵਰਦੀ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ। ਤੇ ਮੈਨੂੰ ਪਹਿਲਾਂ 3-4 ਦਿਨ ਪਹਿਲਾਂ ਕਾਫੀ ਕਮੈਂਟ ਆਏ ਸੀ ਇਸ ਸੰਬੰਧ ਦੇ ਵਿੱਚ ਕਿ ਸਰ ਵੀ ਦੋ ਵਰਦੀਆਂ, ਇਹ ਵੀ ਦੋ ਵਰਦੀਆਂ ਕਿਵੇਂ ਆ? ਇਹ ਜਿਹੜੀ ਵਰਦੀ ਹੈਗੀ ਹੈ, ਇੱਕ ਤਾਂ ਠੰਡੀ ਵਰਦੀ ਹੁੰਦੀ ਗਰਮੀਆਂ ਵਾਲੀ ਔਰ ਇੱਕ ਗਰਮ ਵਰਦੀ ਹੁੰਦੀ ਹੈ, ਉਹ ਸਿਆਲਾਂ ਵਾਲੀ ਹੁੰਦੀ ਹੈ, ਠੀਕ ਆ। ਤੇ ਜਿਹੜੀ ਆਪਣੀ ਇਹ ਠੰਡੀ ਵਰਦੀ ਹੈ, ਇਹ ਮਤਲਬ ਕਿ ਪੈਂਟ ਤੇ ਸ਼ਰਟ ਦਾ ਕੱਪੜਾ ਬਿਲਕੁਲ ਸੇਮ ਰੰਗ ਦਾ ਹੁੰਦਾ, ਮਤਲਬ ਇੱਕੋ ਜਿਹੀ ਵਰਦੀ ਹੁੰਦੀ ਹੈ ਇਹ, ਠੀਕ ਆ। ਆਪਣੀ ਨੇਮ ਪਲੇਟ ਲੱਗੀ ਹੁੰਦੀ ਹੈ, ਬੈਜ ਵਗੈਰਾ ਲੱਗੇ ਹੁੰਦੇ, ਆਪਣੇ ਲੋਗੋ ਲੱਗੇ ਹੁੰਦੇ, ਜਿੱਦਾਂ ਕਿ ਇਹ ਲੱਗਿਆ ਹੋਇਆ ਤੇ ਆਪਣਾ ਇਹ ਲੱਗਿਆ ਹੋਇਆ, ਠੀਕ ਹੈ। ਤੇ ਜਿਹੜੀ ਆਪਣੀ ਗਰਮ ਸਿਆਲਾਂ ਵਾਲੀ ਵਰਦੀ ਹੁੰਦੀ ਹੈ, ਉਹਨੂੰ ਕਹਿੰਦੇ ਆ ਅੰਗੋਲਾ ਸ਼ਰਟ ਕਹਿੰਦੇ ਆ ਉਹ, ਠੀਕ ਹੈ। ਪੈਂਟ ਆਪਣੀ ਇਹੀ ਹੁੰਦੀ ਹੈ, ਪੈਂਟ ਦਾ ਕਲਰ ਨਹੀਂ ਚੇਂਜ ਹੁੰਦਾ ਆਪਣਾ, ਸਿਰਫ ਸ਼ਰਟ ਦਾ ਕਲਰ ਚੇਂਜ ਹੁੰਦਾ। ਉਹ ਕਰੀਬ ਥੋੜ੍ਹੀ ਡਾਰਕ ਹੋ ਜਾਂਦੀ ਆ, ਜਿਹਨੂੰ ਆਪਾਂ ਕਹਿ ਦਿੰਦੇ ਥੋੜ੍ਹੀ ਜਿਹੀ ਮਹਿੰਦੀ ਕਲਰ ਹੋ ਜਾਂਦਾ, ਹੈ ਨਾ। ਤੇ ਉਹ ਵੀ ਕਰੀਬ ਮਤਲਬ ਕਿ ਆਪਣਾ ਜਿਹੜਾ ਸ਼ੁਰੂ ਹੁੰਦਾ ਗਾ ਅਕਤੂਬਰ ਨਵੰਬਰ ਦੇ ਵਿੱਚ ਸ਼ੁਰੂ ਹੋ ਜਾਂਦੀ ਆ ਉਹ। ਆਪਾਂ ਨੂੰ ਨੋਟੀਫਿਕੇਸ਼ਨ ਆਉਂਦਾ DGP ਸਾਹਿਬ ਵੱਲੋਂ ਤੇ ਉਸਦੇ ਮਤਲਬ ਕਿ ਉਸਦੀ ਪਾਲਣਾ ਕਰਦੇ ਹੋਏ ਆਪਾਂ ਮਤਲਬ ਜਿਹੜੀ ਵਰਦੀ ਆ ਉਹ ਸ਼ੁਰੂ ਕਰਦੇ ਹਾਂ, ਜਾਂ ਗਰਮੀ ਵਾਲੀ ਤੇ ਜਾਂ ਸਰਦੀ ਵਾਲੀ, ਠੀਕ ਹੈ। ਤੇ ਉਹਦੇ ਸੰਬੰਧ ਦੇ ਵਿੱਚ ਆਪਾਂ ਜੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ ਜਿਹੜੀ ਤੁਸੀਂ ਵਰਦੀ ਸਵਾਉਣੀ ਆ, ਉਹ ਘੱਟੋ ਘੱਟ ਤੁਸੀਂ ਦੋ ਵਰਦੀਆਂ ਸਵਾਉਣੀਆਂ। ਔਰ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਤੁਸੀਂ ਜਿਹੜੀ ਇਹ ਵਰਦੀ ਹੈ ਖੁਦ ਸਵਾਉਣੀ ਆ, ਤੁਹਾਨੂੰ ਮਹਿਕਮੇ ਵੱਲੋਂ ਬਿਲਕੁਲ ਕੁਛ ਨਹੀਂ ਪੇ ਕੀਤਾ ਜਾਊਗਾ, ਕਿਉਂਕਿ ਆਪਾਂ ਪ੍ਰੋਬੇਸ਼ਨ ਦੇ ਵਿੱਚ ਚੱਲ ਰਹੇ ਹਾਂ। ਕਈ ਕਈ ਮੇਰੇ ਭਰਾ ਪੁੱਛ ਰਹੇ ਨੇ ਵੀ ਸਾਨੂੰ ਮਹਿਕਮਾ ਸਵਾ ਕੇ ਦਊਗਾ, ਤੇ ਕਈਆਂ ਦੇ ਪੇਰੈਂਟਸ ਨੂੰ ਵੀ ਇੱਦਾਂ ਹੀ ਹੋਊਗਾ ਕਿ ਮਤਲਬ ਸਾਡਾ ਬੱਚਾ ਭਰਤੀ ਹੋ ਗਿਆ ਵੀ ਹੁਣ ਜਿਹੜਾ ਸਾਰਾ ਖਰਚਾ ਆ ਉਹ ਮਹਿਕਮੇ ਦਾ ਹੋਊਗਾ। ਤਾਂ ਨਹੀਂ, ਇਹ ਚੀਜ਼ ਨਹੀਂ ਆ। ਜਿਹੜੀ ਇਹ ਵਰਦੀ ਹੈਗੀ, ਇਹ ਆਪਾਂ ਆਪਣੇ ਬੇਸ 'ਤੇ ਸਵਾਉਣੀ ਆ, ਠੀਕ ਆ। ਉਹ ਤੁਹਾਨੂੰ ਮੈਂ ਸਾਰਾ ਕੁਝ ਦੱਸ ਦੇਣਾ ਵੀ ਕੀ ਕੁਛ ਤੁਸੀਂ ਮਤਲਬ ਕਿ ਸਵਾਉਣਾ ਹੈਗਾ। ਦੋ ਤਾਂ ਤੁਸੀਂ ਵਰਦੀਆਂ ਠੰਡੀ ਵਰਦੀ ਸਵਾ ਲਿਓ, ਜਿੱਦਾਂ ਕਿ ਮੇਰੇ ਹੁਣ ਪਾਈ ਹੋਈ ਹੈ, ਹਨਾ, ਸ਼ਰਟ ਸੇਮ ਅਤੇ ਪੈਂਟ ਵੀ ਇਹਦੇ ਨਾਲ ਦੀ ਹੈਗੀ ਆ, ਠੀਕ ਹੈ। ਤੁਸੀਂ ਸਾਰੇ ਡਿਸਟ੍ਰਿਕਟ ਕੇਡਰ ਵਾਲੇ ਹੋ, ਤਾਂ ਆਪਾਂ ਡਿਸਟ੍ਰਿਕਟ ਕੇਡਰ ਨੂੰ ਮਤਲਬ ਕਿ ਮੰਨ ਕੇ ਚੱਲਾਂਗੇ ਆਪਾਂ। ਤੇ ਹੁਣ ਜਿੱਦਾਂ ਮੇਰੇ ਪੱਗ ਬੰਨੀ ਹੋਈ ਆ ਨੀਲੀ, ਗੂੜੀ ਨੀਲੀ, ਜਿਹਨੂੰ ਆਪਾਂ ਕਹਿ ਦਿੰਦੇ ਆ ਰਾਇਲ ਬਲੂ, ਠੀਕ ਹੈ। ਨੀਲੀ ਪੱਗ ਹੁੰਦੀ ਆ ਤੇ ਇਹਦੇ ਆਪਣਾ ਜਿਹੜਾ ਝਾਲਰ ਪੱਲੂ ਹੁੰਦਾ ਉਹ ਰੈੱਡ ਹੁੰਦਾ, ਠੀਕ ਹੈ, ਜਿਹਨੂੰ ਆਪਾਂ ਕਹਿੰਦੇ ਆ ਵੀ ਲਾਲ ਪੱਗ ਕਹਿ ਦਿੰਦੇ ਆ, ਠੀਕ ਹੈ। ਤੇ ਇਹ ਤੁਸੀਂ ਮਤਲਬ ਕਿ ਬਾਏ ਕਰਨੀ ਹੈਗੀ ਆ। ਤੇ ਜਿਹੜੀ ਇਹ ਪੱਗ ਆ, ਇਹ ਤੁਹਾਨੂੰ ਲਾਈਨਸ ਦੇ ਵਿੱਚ, ਜਿਵੇਂ ਪੁਲਿਸ ਲਾਈਨਸ ਹੈਗੀ, ਉੱਥੇ ਉਸਤਾਦ ਸਾਹਿਬਾਨ ਹੁੰਦੇ ਆ, ਉਹ ਤੁਹਾਨੂੰ ਇਹਦੇ ਬਾਰੇ ਬੰਨਣਾ ਸਿਖਾਉਣਗੇ। ਅਦਰਵਾਈਜ਼ ਇੱਥੇ ਨਾ ਵੀ ਸਿਖਾਇਆ ਤਾਂ ਤੁਹਾਨੂੰ ਮਤਲਬ ਜਿਹੜਾ ਟ੍ਰੇਨਿੰਗ ਦੇ ਵਿੱਚ ਇਹਦੇ ਸਪੈਸ਼ਲ ਜਿਹੜੇ ਪੀਰੀਅਡਸ ਵਗੈਰਾ ਲੱਗਦੇ ਹੈਗੇ ਆ, ਠੀਕ ਆ, ਤੇ ਉਹ ਚੱਕਰ ਵਾਲੀ ਗੱਲ ਨਹੀਂ ਹੈਗੀ। ਤੇ ਕੁੜੀਆਂ ਮੁੰਡਿਆਂ ਦੀ ਵਰਦੀ ਸੇਮ ਹੀ ਹੁੰਦੀ, ਬਸ ਕੁੜੀਆਂ ਕੈਪ ਲੈਂਦੀਆਂ ਤੇ ਜਾਂ ਜਿਹੜੀਆਂ ਕੁੜੀਆਂ ਗੁਰਸਿੱਖ ਨੇ ਉਹ ਦਮਾਲਾ ਬੰਨ੍ਹ ਲੈਂਦੀਆਂ, ਠੀਕ ਆ। ਤੇ ਮੁੰਡਿਆਂ ਨੂੰ ਪੱਗ ਬੰਨ੍ਹਣੀ ਪੈਂਦੀ। ਜੇ ਤੁਸੀਂ ਮੁੱਛਾਂ ਦਾੜ੍ਹੀ ਰੱਖਦੇ ਹੋ, ਜਿੱਦਾਂ ਕਿ ਮੈਂ ਰੱਖੀ ਹੋਈ ਆ, ਤਾਂ ਤੁਹਾਨੂੰ ਪੱਗ ਬੰਨ੍ਹਣੀ ਪਊਗੀ। ਜੇਕਰ ਤੁਸੀਂ ਕਲੀਨ ਸ਼ੇਵ ਹੋ, ਠੀਕ ਆ, ਜਾਂ ਇਕੱਲੀਆਂ ਮੁੱਛਾਂ ਰੱਖੀਆਂ ਤੁਸੀਂ, ਮਤਲਬ ਦਾੜ੍ਹੀ ਸ਼ੇਵ ਕਰਦੇ ਹੋ, ਤਾਂ ਤੁਸੀਂ ਕੈਪ ਵੀ ਲੈ ਸਕਦੇ ਹੋ। ਇਹਦਾ ਕੋਈ ਚੱਕਰ ਵਾਲੀ ਇਸ਼ੂ ਵਾਲੀ ਗੱਲ ਨਹੀਂ ਹੈਗੀ। ਉਹ ਡਿਪੈਂਡ ਕਰਦਾ ਤੁਸੀਂ ਮਤਲਬ ਕਿ ਦਾੜ੍ਹੀ ਮੁੱਛਾਂ ਰੱਖੀਆਂ ਕਿ ਨਹੀਂ ਰੱਖੀਆਂ, ਠੀਕ ਹੈ। ਤੇ ਇਹ ਪੱਗ ਬਾਰੇ ਵੀ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ। ਪਰ ਜਿਹੜੀ ਵਰਦੀ ਆਪਾਂ ਸਵਾਉਣੀ ਹੈਗੀ ਆ, ਵਰਦੀ ਆਪਾਂ ਠੰਡੀ ਵਰਦੀ ਸਵਾਉਣੀ ਆ ਫਿਲਹਾਲ, ਕਿਉਂਕਿ ਗਰਮੀ ਦਾ ਮੌਸਮ ਚੱਲ ਰਿਹਾ। ਜੁਲਾਈ, ਅਗਸਤ, ਸਤੰਬਰ, ਅਕਤੂਬਰ, ਕਰੀਬ 4-5 ਮਹੀਨੇ ਹੈਗੇ ਆ ਜੇ ਗਰਮੀ ਦੇ, ਮਤਲਬ ਜਦੋਂ ਤੱਕ ਆਪਾਂ ਵਰਦੀ ਇਹ ਠੰਡੀ ਪਾਉਣੀ ਆ।
ਮੇਰੇ ਅਕੋਰਡਿੰਗ ਉਦੋਂ ਤੱਕ ਤੁਸੀਂ ਟ੍ਰੇਨਿੰਗ ਚੱਲ ਜਾਓਗੇ। ਹੋਪ ਕਰਦਾ ਕਿ ਤੁਹਾਡਾ ਜਿਹੜਾ ਬੈਚ ਆ ਬਹੁਤ ਜਲਦੀ ਸ਼ੁਰੂ ਹੋਊਗਾ ਤੁਹਾਡੀ ਜੁਆਇਨਿੰਗ ਤੋਂ ਬਾਅਦ। ਜਿੱਦਾਂ ਕਿ ਸਾਡਾ ਬੈਚ ਕਰੀਬ ਮਹੀਨਾ ਡੇਢ ਮਹੀਨਾ ਬਾਅਦ ਸ਼ੁਰੂ ਹੋ ਗਿਆ ਸੀਗਾ, ਤੇ ਓਨਾ ਟਾਈਮ ਅਸੀਂ ਪੁਲਿਸ ਲਾਈਨ ਦੇ ਵਿੱਚ ਰਹੇ ਸੀ, ਤੇ ਪੁਲਿਸ ਲਾਈਨ ਦੇ ਵਿੱਚ ਸਾਥੋਂ ਜਿਹੜੀਆਂ ਡਿਊਟੀਆਂ ਲਈਆਂ ਜਾਂਦੀਆਂ ਸੀਗੀਆਂ, ਉਹ ਬਾਵਰਦੀ ਲਈਆਂ ਜਾਂਦੀਆਂ ਸੀਗੀਆਂ, ਠੀਕ ਹੈ। ਇਹਦੇ ਲਈ ਆਪਾਂ ਨੂੰ ਇੱਕ ਕਾਲੀ ਬੈਲਟ ਹੋ ਗਈ ਆਪਣੀ, ਠੀਕ ਹੈ, ਜਿਹੜੀ ਚਮੜੇ ਦੀ ਬੈਲਟ ਹੁੰਦੀ ਹੈ, ਇਹ ਹੋ ਗਈ, ਤੇ ਆਪਣੀ ਦੋ ਵਰਦੀਆਂ ਹੋ ਗਈਆਂ, ਤੇ ਪੀਟੀ ਪੈਂਟਾਂ ਦੋ ਜ਼ਰੂਰ ਸਵਾ ਲਿਓ। ਪੀਟੀ ਪੈਂਟਾਂ ਵੀ ਮਤਲਬ ਆਪਣੀ ਵਰਦੀ ਦੇ ਨਾਲ ਦੀਆਂ ਹੁੰਦੀਆਂ, ਵੀ ਥੋੜ੍ਹਾ ਕੱਪੜਾ ਚਲੋ ਘੱਟ ਹੁੰਦਾ, ਜਿਵੇਂ ਕਹਿ ਸਕਦੇ ਵੀ ਘੱਟ ਕੁਆਲਿਟੀ ਦਾ ਲੈ ਲਿਓ, ਠੀਕ ਆ। ਪਰ ਵਰਦੀ ਆਪਦੀ ਯਾਰ ਬਹੁਤ ਵਧੀਆ ਕੱਪੜੇ ਦੀ ਸਵਾਇਓ, ਟੌਪ ਨੌਚ ਤੁਹਾਡੀ ਵਰਦੀ ਹੋਣੀ ਚਾਹੀਦੀ, ਕਿਉਂਕਿ ਵਰਦੀ ਨਾਲ ਹੀ ਤੁਹਾਡੀ ਪਹਿਚਾਣ ਆ, ਠੀਕ ਆ। ਵਰਦੀ ਹੁਣ ਵਰਦੀ ਸਵਾਉਣ 'ਤੇ ਉਹ ਨਾ ਕਰਿਓ, ਪੈਸੇ ਘੱਟ ਨਾ ਲਾਇਓ, ਵੀ ਜਿਵੇਂ ਕਹਿ ਦੋ ਚੱਲ ਕੋਈ ਗੱਲ ਨਹੀਂ ਯਾਰ, ਵਰਦੀ ਆਪਾਂ ਹਲਕੀ ਜਿਹੀ ਸਵਾ ਲੈਂਦੇ ਹਾਂ, ਹੈ ਨਾ, ਠੀਕ ਆ। ਅਤੇ ਵਰਦੀ ਯਾਰ ਤੁਸੀਂ ਬਹੁਤ ਵਧੀਆ ਸਵਾਉਣੀ ਆ, ਕਿਉਂਕਿ ਵਰਦੀ ਨਾਲ ਤੁਹਾਡਾ ਐਟੀਟਿਊਡ ਦਾ ਪਤਾ ਲੱਗਣਾ। ਤੁਹਾਡੀ ਵਰਦੀ ਪਾਈ ਜਚੂਗੀ ਨਾ ਤਾਂ ਤੁਹਾਨੂੰ ਹਰ ਇੱਕ ਨੇ ਸਲਾਮ ਕਰਨੀ ਆ, ਠੀਕ ਆ। ਜੇ ਤੁਹਾਡੀ ਵਰਦੀ ਹੀ ਉੱਦਾਂ ਦੀ ਪਾਈ ਹੋਊਗੀ ਤਾਂ ਕਿਸੇ ਨੇ ਤੁਹਾਨੂੰ ਪੁੱਛਣਾ ਨਹੀਂ ਗਾ। ਜਿੱਦਾਂ ਕਿ ਬੂਟ ਪਾਲਿਸ਼ ਹੋਣ, ਇਹ ਚੀਜ਼ਾਂ ਟ੍ਰੇਨਿੰਗ ਦੇ ਵਿੱਚ ਦੱਸੀਆਂ ਜਾਂਦੀਆਂ ਵੀ ਵਰਦੀ ਪ੍ਰੈਸ ਕਰਕੇ ਪਾਉਣੀ ਆ, ਬਹੁਤ ਹੀ ਵਧੀਆ, ਜਿਵੇਂ ਕਹਿ ਸਕਦੇ ਹਾਂ ਵੀ ਆਪਦੀ ਜਿਹੜੀ ਦਿੱਖ ਆ, ਆਪਣੀ ਲੁੱਕ ਆ, ਪਰਸਨੈਲਿਟੀ ਉਹ ਬਣਾ ਕੇ ਰੱਖਣੀ ਆ। ਸ਼ੂਜ਼ ਤੁਹਾਡੇ ਪਾਲਿਸ਼ ਹੋਣੇ ਚਾਹੀਦੇ ਆ, ਵੀ ਇੱਕ ਇੱਕ ਚੀਜ਼ ਵੀ ਤੁਹਾਨੂੰ ਦੇਖ ਕੇ ਲੱਗਣਾ ਚਾਹੀਦਾ ਵੀ ਵਾਕਈ ਪੁਲਿਸ ਅਫਸਰ ਆ, ਠੀਕ ਆ। ਅਤੇ ਜਿਹੜਾ ਕਾਂਸਟੇਬਲ ਆ, ਕਾਂਸਟੇਬਲ ਨੂੰ ਵੀ ਮਹਿਕਮੇ ਦੇ ਵਿੱਚ ਪੁਲਿਸ ਅਫਸਰ ਹੀ ਕਿਹਾ ਜਾਂਦਾ। ਤੁਸੀਂ ਇਹ ਨਾ ਕਹੋ ਵੀ ਅਸੀਂ ਅਫਸਰ ਕਿੱਥੇ, ਅਸੀਂ ਤਾਂ ਕਾਂਸਟੇਬਲ ਹਾਂ, ਠੀਕ ਆ। ਤੁਹਾਡੇ I card 'ਤੇ ਮੈਂਸ਼ਨ ਹੋਊਗਾ ਇਹ ਚੀਜ਼ ਵੀ ਤੁਸੀਂ ਅਫਸਰ ਆ, ਠੀਕ ਆ। ਔਰ ਆਪਣੇ ਜਿਹੜਾ PPR ਆ, ਆਪਣਾ ਪੰਜਾਬ ਪੁਲਿਸ ਰੂਲ ਆ, ਠੀਕ ਆ, ਤੁਸੀਂ ਟ੍ਰੇਨਿੰਗ ਦੇ ਵਿੱਚ ਪੜ੍ਹੋਗੇ ਇਹ ਚੀਜ਼ਾਂ, ਅਤੇ ਉਹਦੇ ਵਿੱਚ ਵੀ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਵੀ ਰੈਂਕ ਭਲਾ ਕਾਂਸਟੇਬਲ ਆਪਣਾ DGP, ਸਾਰੇ ਪੁਲਿਸ ਮਹਿਕਮੇ ਜਿਹੜੀ ਬੈਲਟ ਫੋਰਸ ਆ ਉਹ ਸਾਰੇ ਹੀ ਅਫਸਰ ਆ, ਠੀਕ ਹੈ। ਅਤੇ ਮੈਂ ਫਿਰ ਉਹੀ ਗੱਲ ਰਿਪੀਟ ਕਰਨਾ ਚਾਹੂੰਗਾ ਵੀ ਦੋ ਵਰਦੀਆਂ ਸਵਾ ਲਿਓ ਆਪਣੀਆਂ, ਠੀਕ ਹੈ। ਅਤੇ ਅਸੈਸਰੀ ਵਗੈਰਾ ਜਿੱਦਾਂ ਕਿ ਨੇਮ ਪਲੇਟਾਂ ਵੀ ਆਪਦੀਆਂ ਲੈ ਲਿਓ, ਠੀਕ ਹੈ, ਆਪਦੀਆਂ ਬਣਾਉਣੀਆਂ ਦੇ ਦਿਓ, ਠੀਕ ਆ। ਅਤੇ ਆਪਣੇ ਮੋਢੇ 'ਤੇ PP ਲੱਗਿਆ ਹੁੰਦਾ, ਇਹ ਵੀ ਤੁਸੀਂ ਦੋ ਜੋੜੇ ਲੈ ਲਿਓ, ਦੋ ਦੇ ਵੀ ਚਾਰ ਲੈ ਲਿਓ, ਕਈ ਵਾਰੀ ਗੁੰਮ ਹੋ ਜਾਂਦਾ, ਆਸੇ ਪਾਸੇ ਹੋ ਜਾਂਦਾ। ਅਤੇ ਇੱਕ ਡੋਰੀ ਹੁੰਦੀ ਹੈ ਆਪਣੀ ਜਿਹੜੀ ਲੱਗਦੀ ਹੈ, ਠੀਕ ਹੈ। ਅਤੇ ਇਹਦਾ ਜਿਹੜਾ ਮਤਲਬ ਕਿ ਆਪਣੀ ਡੋਰੀ ਹੈ ਇਹ ਡਬਲ ਹੋਣੀ ਚਾਹੀਦੀ, ਕਿਉਂਕਿ constable rank, head constable rank ਦੇ ਵਿੱਚ ਇਹ ਜਿਹੜੀ ਡੋਰੀ ਹੁੰਦੀ ਹੈ ਇਹ ਡਬਲ ਡੋਰੀ ਹੁੰਦੀ ਹੈ, ਠੀਕ ਹੈ। ਮਤਲਬ ਜਿਹੜੀ ਨਿਕਲਦੀਆਂ ਵਿੱਚੋਂ ਆਹ ਪੱਤੀਆਂ ਨਿਕਲਦੀਆਂ, ਪੱਤੀਆਂ ਕਹਿ ਸਕਦੇ ਹਾਂ, ਕੁਛ ਵੀ ਕਹਿ ਸਕਦੇ ਹਾਂ, ਵੀ ਇਹ ਦੋ ਹੁੰਦੀਆਂ, ਠੀਕ ਹੈ। ਅਤੇ ਜਿਹੜੀ ASI ਤੋਂ ਸ਼ੁਰੂ, ਜਿਹੜੀ ASI ਨੂੰ ਲੱਗਦੀ ਡੋਰੀ, ਉਹ ਵੀ ਖਾਕੀ ਹੁੰਦੀ ਹੈ, ਪਰ ਉਹ ਸਿੰਗਲ ਡੋਰੀ ਹੁੰਦੀ ਹੈ, ਠੀਕ ਹੈ। ਇਸ ਕਰਕੇ ਤੁਸੀਂ ਸਿੰਗਲ ਨਹੀਂ ਲੈਣੀ, ਤੁਸੀਂ ਡਬਲ ਡੋਰੀ ਲੈਣੀ ਆ, ਠੀਕ ਹੈ। ਇਹ ਚੀਜ਼ ਉੱਥੇ ਦੱਸਣੀ ਹੈ ਜਦੋਂ ਲੈਣਾ ਵੀ ਮੈਨੂੰ ਡਬਲ ਡੋਰੀ, ਮਤਲਬ ਡਬਲ ਵਾਲੀ ਚਾਹੀਦੀ ਆ, ਠੀਕ ਹੈ। ਅਤੇ ਨੇਮ ਪਲੇਟ ਬਾਰੇ ਮੈਂ ਦੱਸ ਹੀ ਦਿੱਤਾ, ਨੇਮ ਪਲੇਟ ਇਹ ਨਹੀਂ ਚੱਲਣੀ ਕਿ ਇਹ ਤੁਹਾਡੀ ਟ੍ਰੇਨਿੰਗ ਤੋਂ ਬਾਅਦ ਤੁਸੀਂ ਯੂਜ਼ ਕਰ ਸਕਦੇ ਹੋ। ਜਦੋਂ ਤੁਸੀਂ ਰਿਕਰੂਟ ਹੋਵੋਗੇ ਤਾਂ ਤੁਸੀਂ ਕਾਲੇ ਰੰਗ ਦੀ, ਕਾਲੇ 'ਤੇ ਮਤਲਬ ਹੁੰਦੀ ਹੈ ਆਪਣਾ, ਦੇਖਿਆ ਹੋਊਗਾ ਤੁਸੀਂ, ਉਹ ਮੈਂ ਸਕਰੀਨਸ਼ਾਟ ਵੀ ਲਾ ਦੂੰਗਾ ਇੱਕ ਛੋਟਾ ਜਿਹਾ ਕੱਟ ਕੇ ਨਾਲ, ਅਤੇ ਉਹ ਚੀਜ਼ ਵੀ ਮਤਲਬ ਮੈਂਸ਼ਨ ਕਰ ਦੂੰਗਾ ਵਿੱਚ ਮੈਂ, ਠੀਕ ਹੈ। ਅਤੇ ਹੋਰ ਆਪਣੀ ਹੋ ਗਈ ਜਿਵੇਂ PT ਸ਼ਰਟਾਂ ਲੈ ਲਿਓ ਤੁਸੀਂ, ਜਦੋਂ PT ਕਰਦੇ ਪੁਲਿਸ ਲਾਈਨ ਦੇ ਵਿੱਚ PT ਵੀ ਕਰਵਾਈ ਜਾਂਦੀ ਹੈ, ਤੁਹਾਡਾ ਸੁਬਾਹ ਫੋਲ ਇਨ ਹੋਇਆ ਕਰੂਗਾ ਤੁਹਾਨੂੰ ਪਤਾ ਲੱਗ ਜਾਊਗਾ ਫੋਲਨ ਕੀ ਹੁੰਦਾ। ਹੁਣ ਤੁਹਾਡੇ ਲਈ ਨਵਾਂ ਸ਼ਬਦ ਹੋਊਗਾ, ਜਾਂ ਜਿਨ੍ਹਾਂ ਨੇ NCC ਕੀਤੀ ਹੈ ਉਹਨਾਂ ਨੂੰ ਪਤਾ ਹੋਊਗਾ ਫੋਲਨ ਕੀ ਹੁੰਦਾ, ਠੀਕ ਹੈ। ਤੇ ਸੁਬਾਹ ਪੁਲਿਸ ਲਾਈਨ ਦੇ ਵਿੱਚ PT ਵਗੈਰਾ ਵੀ ਹੁੰਦੀ ਹੈ, ਤੇ ਜਦੋਂ PT ਕਰਦੇ ਆਪਾਂ ਉਹਦੇ ਵਿੱਚ PT dress ਹੁੰਦੀ ਹੈ ਬਕਾਇਦਾ ਸਾਰੀ ਆਲ ਓਵਰ, ਠੀਕ ਆ। ਮਤਲਬ ਜਿਵੇਂ ਪਟਕੇ ਬੰਨ੍ਹੇ ਜਾਂਦੇ, ਮੁੰਡੇ ਪਟਕੇ ਬੰਨ੍ਹਦੇ ਆ ਤੇ ਕੁੜੀਆਂ ਕੁਛ ਨਹੀਂ, ਮਤਲਬ ਨੋਰਮਲ ਜਿਵੇਂ ਜੂੜਾ ਕੀਤਾ ਹੁੰਦਾ। ਤੇ ਹਾਂ, ਕੁੜੀਆਂ ਨੂੰ ਮੈਂ ਦੱਸਣਾ ਚਾਹੂੰਗਾ ਵੀ ਜਿਹੜਾ ਤੁਹਾਡਾ ਤੁਸੀਂ ਪੋਨੀ ਨਹੀਂ ਕਰਨੀ, ਜੂੜਾ ਕਰਨਾ, ਤੇ ਜੂੜੇ ਉੱਪਰ ਉਹ ਜਿਹੜੀ ਜੂੜਾ ਜਾਲੀ ਹੁੰਦੀ ਹੈ ਉਹ ਚੜ੍ਹਾ ਕੇ ਰੱਖਣੀ। ਇਹ ਡਿਸਿਪਲਿਨ ਫੋਰਸ ਦੀਆਂ ਮਤਲਬ ਕਿ ਇਹ ਖੂਬੀਆਂ ਇਹ ਵੀ ਤੁਸੀਂ ਜਿਹੜੇ ਨਿਯਮ ਕਾਨੂੰਨ ਆ ਉਹਨਾਂ ਨੂੰ ਭੰਗ ਨਹੀਂ ਕਰ ਸਕਦੇ। ਤੁਸੀਂ ਜੇ ਬੇਸ ਤੁਹਾਡਾ ਉੱਦਾਂ ਦਾ ਹੋਊਗਾ ਤਾਂ ਤੁਸੀਂ ਅੱਗੇ ਡਿਸਿਪਲਿਨ ਨੂੰ ਲਾਗੂ ਕਰਵਾ ਸਕਦੇ ਹੋ ਪਬਲਿਕ ਤੋਂ, ਠੀਕ ਹੈ। ਤੇ ਵਰਦੀ ਨਾਲ ਹੀ ਸਾਰੀ ਆਪਣੀ ਜਿਹੜੀ ਲੁੱਕ ਹੈ, ਦਿੱਖ ਆ, ਸਭ ਕੁਛ ਓਕੇ ਆ। ਤੇ ਜੋ ਮਤਲਬ ਵੀ ਆਪਣਾ ਤੁਹਾਨੂੰ ਮੈਂ ਦੱਸਤਾ ਵੀ ਦੋ PT ਪੈਂਟਾਂ, ਦੋ ਆਪਦੀਆਂ ਜੋੜੀਆਂ ਵਰਦੀ ਦੀਆਂ ਸਵਾ ਲਿਓ, ਤੇ ਬੂਟ ਤੁਹਾਡੇ ਕਾਲੇ ਹੋਣੇ ਚਾਹੀਦੇ ਆ, ਠੀਕ ਆ। ਤੇ ਫੀਤਿਆਂ ਵਾਲੇ ਬੂਟ ਹੋਣੇ ਚਾਹੀਦੇ, ਦੂਜੇ ਬੂਟ ਨਹੀਂ ਮਤਲਬ ਆਪਾਂ ਨੂੰ ਅਲਾਓ ਨਹੀਂ ਹੈਗੀ ਬਿਨਾਂ ਫੀਤਿਆਂ ਤੋਂ, ਠੀਕ ਹੈ। ਤੇ ਆਪਣੇ ਜਿਹੜੇ ਬੂਟ ਆ ਉਹ ਫੀਤਿਆਂ ਵਾਲੇ ਹੀ ਚੱਲਦੇ ਮਹਿਕਮੇ ਦੇ ਵਿੱਚ, ਜਿੱਦਾਂ ਕਿ ਬੈਲੀ ਵਗੈਰਾ ਨਹੀਂ ਚੱਲਦੀ ਜੀ, ਇੱਦਾਂ ਕੋਈ ਬੈਲੀ ਵਗੈਰਾ ਨਾ ਲੈ ਲਿਓ, ਜਾਂ ਆਪਾਂ ਹਾਈ ਨੈਕ ਪਾਉਣੇ, ਚਲਸੇ ਵਗੈਰਾ ਪਾਉਣੇ ਆ, ਉਹ ਨਹੀਂ ਚੱਲਣੇ, ਠੀਕ ਹੈ। ਆਪਾਂ ਨੂੰ ਮਤਲਬ ਨੋਰਮਲ ਜਿੱਦਾਂ ਕਹਿ ਸਕਦੇ ਹਾਂ ਵੀ ਇੱਕ ਡਿਸਿਪਲਿਨ ਵਾਈਜ਼ ਇੱਕ ਕ੍ਰਾਈਟੇਰੀਆ ਹੁੰਦਾ, ਇੱਕ ਸਿਮਟਰੀ ਹੁੰਦੀ ਹੈ ਵਰਦੀ ਦੀ, ਠੀਕ ਆ। ਕੋਈ ਜ਼ਿਆਦਾ ਤੁਸੀਂ ਜਾਂ ਬੈਲ ਬੋਟਮ ਵਰਦੀ ਨਾ ਸਵਾ ਲਿਓ, ਠੀਕ ਹੈ। ਮਤਲਬ ਜੋ ਆਪਣਾ ਨਕਸ਼ਾ ਹੈਗਾ, ਦਰਜੀ ਨੂੰ ਮਤਲਬ ਪਤਾ ਹੀ ਹੁੰਦਾ ਵੀ ਪੁਲਿਸ ਦੀ ਵਰਦੀ ਕਿੱਦਾਂ ਸਿਉਂਤੀ ਜਾਂਦੀ ਹੈ, ਤਾਂ ਉਹਨਾਂ ਨੂੰ ਇਹ ਨਾ ਕਹਿ ਦਿਓ ਵੀ ਮੇਰੀ ਬੈਲ ਬੋਟਮ ਵਰਦੀ ਸਿਉਂ ਦਿਓ, ਠੀਕ ਹੈ, ਜਾਂ ਮਤਲਬ ਬਾਹਲੀ ਭੀੜੀ ਸਿਉਂ ਦਿਓ, ਠੀਕ ਹੈ। ਮਤਲਬ ਇੱਕ ਜਿਵੇਂ ਕਹਿ ਸਕਦੇ ਹਾਂ ਵੀ ਪੁਲਿਸ ਅਫਸਰ ਵਾਲੀ ਲੁੱਕ ਆਉਣੀ ਚਾਹੀਦੀ, ਵੀ ਇਹ ਨਹੀਂ ਤੁਸੀਂ ਕਿਤੇ ਖੜ੍ਹੇ ਹੋਏ ਆ, ਤੁਹਾਡੀ ਜਿਹੜੀ ਮਤਲਬ ਕਿ ਪੈਂਟ ਥੱਲੋਂ ਖੁੱਲ੍ਹੀ ਹੋਈ ਆ, ਉੱਪਰੋਂ ਭੀੜੀ ਹੋਈ ਆ, ਤਾਂ ਤੁਸੀਂ ਪੁਲਿਸ ਅਫਸਰ ਨਹੀਂ, ਤੁਸੀਂ ਉੱਥੇ ਫਿਰ ਮੈਂ ਸ਼ਬਦ ਨਹੀਂ ਯੂਜ਼ ਕਰੂੰਗਾ, ਤੁਸੀਂ ਕੁਛ ਹੋਰ ਹੀ ਲੱਗੋਗੇ, ਠੀਕ ਹੈ। ਇਸ ਲਈ ਜਿਹੜੀ ਪੈਂਟ ਆ ਥੋੜ੍ਹੀ ਆਪਣੀ ਮਤਲਬ ਉਸ ਹਿਸਾਬ ਨਾਲ ਰਖਾਉਣੀ ਹੈ ਕਿ ਤੁਸੀਂ ਮਤਲਬ ਕਿ ਬੈਠ ਵੀ ਸਕੋ ਆਰਾਮ ਦੇ ਨਾਲ, ਅਤੇ ਖੜ੍ਹਿਆਂ ਤੁਹਾਨੂੰ ਮਤਲਬ ਕਿ ਕੋਈ ਇੱਦਾਂ ਹੋਵੇ ਤੁਹਾਡੀ ਪੈਂਟ ਨੀਚੇ ਡਿੱਗ ਰਹੀ ਹੈ, ਠੀਕ ਹੈ। ਵੀ ਵਧੀਆ ਆਪਦੀ ਮਤਲਬ ਕਿ ਵਰਦੀ ਦਾ ਜਿਹੜਾ ਮੇਚਾ ਹੈਗਾ ਵਧੀਆ ਦੇਣਾ ਆਪਣਾ, ਠੀਕ ਹੈ। ਵਰਦੀ ਬਹੁਤ ਹੀ ਤੁਹਾਡੀ ਮਤਲਬ ਬਹੁਤ ਵਧੀਆ ਕੁਆਲਿਟੀ ਦੀ ਵਰਦੀ ਲੈਣੀ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਪਹਿਨਣਾ ਆ। ਤਾਂ ਹੋਪ ਕਰਦਾ ਮੈਂ ਜਿਹੜੀ ਤੁਹਾਨੂੰ ਜਾਣਕਾਰੀ ਦਿੱਤੀ ਹੈ ਮੈਨੂੰ ਤੁਹਾਨੂੰ ਸਮਝ ਲੱਗ ਗਈ ਹੋਊਗੀ, ਅਤੇ ਫਿਰ ਵੀ ਜੇਕਰ ਤੁਹਾਨੂੰ ਕੋਈ ਡਾਊਟ ਹੈਗਾ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ, ਠੀਕ ਹੈ। ਅਤੇ ਜਿਹੜੇ ਹੋਰ ਕਾਫੀ ਜਿਹੜੇ ਕੁਐਰੀਜ਼ ਹੈਗੀਆਂ ਮੈਡੀਕਲ ਰਿਲੇਟਡ, ਉਹ ਮੈਨੂੰ ਕਈਆਂ ਦੇ ਫੋਨ ਵੀ ਆ ਰਹੇ ਨੇ, ਅਤੇ ਕੋਈ ਗੱਲ ਨਹੀਂ, ਮੈਂ ਉਹਨਾਂ ਦਾ ਰਿਪਲਾਈ, ਕਈ ਵਾਰੀ ਮੈਂ ਡਿਊਟੀਜ਼ 'ਤੇ ਹੁੰਦਾ, ਹੁਣ ਵੀ ਫਿਲਹਾਲ ਵੀ ਮੈਂ ਡਿਊਟੀ 'ਤੇ ਹਾਂ, ਅਤੇ ਮੈਂ ਕਿਹਾ ਚੱਲ ਆਪਾਂ ਵਰਦੀ ਬਾਰੇ ਜਾਣਕਾਰੀ ਦੇ ਦਈਏ ਥੋੜ੍ਹੀ ਜਿਹੀ, ਕਿਉਂਕਿ ਹੁਣ ਜਲਦੀ ਤੁਹਾਡੀ ਜੁਆਇਨਿੰਗ ਬਹੁਤ ਜਲਦੀ ਹੋ ਜਾਣੀ ਹੈ। ਜਿੰਨੀ ਵੀ ਕਹਿ ਦਈਏ ਤੁਹਾਡੀ ਜਿਹੜੀ ਜੁਆਇਨਿੰਗ ਆ ਬਹੁਤ ਜਲਦੀ ਹੋਣ ਜਾ ਰਹੀ ਹੈ, ਅਤੇ ਤੁਸੀਂ ਆਪਣੀ ਜਿਹੜੀ ਵਰਦੀ ਆ ਸਵਾ ਲਓ, ਠੀਕ ਹੈ। ਕਿਉਂਕਿ ਵਰਦੀ ਸਵਾਉਣ 'ਤੇ ਵੀ ਹੁਣ ਟਾਈਮ ਲੱਗੂਗਾ, ਕਿਉਂਕਿ ਭੀੜ ਪੈਣੀ ਆ ਹਰੇਕ ਜ਼ਿਲ੍ਹੇ ਦੇ ਵਿੱਚ, ਮਤਲਬ ਵੀ ਵਰਦੀਆਂ ਸਵਾਉਣੀਆਂ ਦੇਣਗੇ ਕੈਂਡੀਡੇਟਸ, ਠੀਕ ਆ। ਅਤੇ ਵਰਦੀ ਘੱਟੋ ਘੱਟ 15-20 ਦਿਨ ਲੱਗ ਜਾਂਦੇ ਸਿਉਣ 'ਤੇ, ਅਤੇ ਤੁਹਾਡੀ ਜਿਹੜੀ ਜੁਆਇਨਿੰਗ ਆ ਉਹ 15 ਵੀ ਤੁਸੀਂ ਮਤਲਬ 15 ਦਿਨ ਹੀ ਮੰਨ ਕੇ ਚੱਲੋ ਵੀ ਤੁਹਾਡੀ ਜਿਹੜੀ ਜੁਆਇਨਿੰਗ ਆ ਉਹ ਹੋਣ ਜਾ ਰਹੀ ਹੈ, ਠੀਕ ਹੈ। ਇਸ ਲਈ ਆਪਣੀਆਂ ਵਰਦੀਆਂ ਜਲਦੀ ਤੋਂ ਜਲਦੀ ਸਵਾਓ। ਅਤੇ ਮੈਂ ਫਿਰ ਉਹੀ ਗੱਲ ਕਹੂੰਗਾ ਵੀ ਵਰਦੀ ਤੁਸੀਂ ਬੈਸਟ ਕੁਆਲਿਟੀ ਦੀ ਸਵਾਉਣੀ ਹੈ, ਕਿਤੇ ਮਤਲਬ ਦੇਸੀ ਜਿਹੀ ਵਰਦੀ ਨਾ ਸਵਾ ਲਓ, ਕਿਤੇ ਭੈੜੇ ਕੱਪੜੇ ਦੀ ਜਾਂ ਮਾੜੇ ਕੱਪੜੇ ਦੀ।
ਠੀਕ ਆ। ਤੇ ਹੋਰ ਜੋ ਕੋਈ ਤੁਹਾਡੀ ਜਿਹੜੀ ਕੁਐਰੀ ਹੋਊਗੀ ਵਰਦੀ ਰਿਲੇਟਡ, ਮੈਨੂੰ ਦੱਸ ਦਿਓ। ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਮਤਲਬ ਇੱਕ ਦੋ ਦਿਨਾਂ ਦੇ ਵਿੱਚ ਮੈਂ ਟ੍ਰੇਨਿੰਗ ਤੇ ਜਿਹੜਾ ਟ੍ਰੇਨਿੰਗ ਤੇ ਸਮਾਨ ਲੈ ਕੇ ਜਾਣਾ ਗਾ। ਮੈਨੂੰ ਰਾਤੀ ਕਾਫੀ ਕੁਐਸਚਨਸ ਆ ਰਹੇ ਸੀ, ਸਰ ਲੈਪਟਾਪ ਲੈ ਕੇ ਜਾ ਸਕਦੇ ਹਾਂ, ਸਰ ਆਹ ਸਮਾਨ ਲੈ ਕੇ ਜਾ ਸਕਦੇ ਹਾਂ। ਉਹ ਸਮਾਨ ਬਾਰੇ ਵੀ ਮੈਂ ਇੱਕ ਸੈਪਰੇਟ ਵੀਡੀਓ ਬਣਾਉਂਗਾ, ਠੀਕ ਹੈ। ਤੇ ਹੋਪ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ, ਠੀਕ ਹੈ। ਅੱਜ ਮੈਂ ਥੋੜ੍ਹਾ ਸ਼ਾਰਟ ਦੇ ਵਿੱਚ ਗੱਲ ਕੀਤੀ ਹੈ, ਪਰ ਫਿਰ ਵੀ ਤੁਹਾਨੂੰ ਬੜੇ ਹੀ ਚੰਗੇ ਤਰੀਕੇ ਨਾਲ ਸਮਝਾਇਆ। ਜੇਕਰ ਫਿਰ ਵੀ ਵਰਦੀ ਰਿਲੇਟਡ ਕੋਈ ਤੁਹਾਨੂੰ ਆਉਂਦੀ ਹੈਗੀ ਆ, ਦਿੱਕਤ ਆਉਂਦੀ, ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੇ ਸਿਆਲਾਂ ਵਾਲੀ ਵਰਦੀ ਜੋ ਹੈ ਉਹ ਤੁਹਾਨੂੰ ਟ੍ਰੇਨਿੰਗ ਸੈਂਟਰ ਦੇ ਵਿੱਚ ਹੀ ਮਤਲਬ ਕਿ ਉਹ ਮਤਲਬ ਦੇਣਗੇ। ਤੇ ਬਾਕੀ ਜਿਹੜੀ ਵਰਦੀ ਹੈਗੀ ਹੈ, ਤੁਸੀਂ ਜਦੋਂ ਟ੍ਰੇਨਿੰਗ ਜਾਓਗੇ, ਉਹ ਟ੍ਰੇਨਿੰਗ ਵਾਲੀ ਵੀ ਜਦੋਂ ਤੁਹਾਨੂੰ ਸਵਾ ਕੇ ਦੇਣਗੇ ਵਰਦੀਆਂ, ਉਹ ਵੀ ਪੇਡ ਹੋਣਗੀਆਂ। ਤੁਸੀਂ ਮਤਲਬ ਪੈਸੇ ਦੇਣੇ ਆ, ਠੀਕ ਆ। ਤੁਹਾਨੂੰ ਤੁਹਾਡਾ ਮੇਚਾ ਲਿਆ ਜਾਊਗਾ ਤੇ ਸਭ ਕੁਝ ਹੋਊਗਾ। ਇਹ ਮੈਂ ਜਿਹੜਾ ਸੈਕਸ਼ਨ ਆ ਉੱਥੋਂ ਵਾਲਾ, ਉਹ ਮੈਂ ਟ੍ਰੇਨਿੰਗ ਸੈਂਟਰ ਵਾਲੀ ਵੀਡੀਓ ਦੇ ਵਿੱਚ ਹੀ ਤੁਹਾਨੂੰ ਮਤਲਬ ਦੱਸੂੰਗਾ ਵੀ ਕਿਉਂਕਿ ਤੁਹਾਡੀ ਟ੍ਰੇਨਿੰਗ ਜਦੋਂ ਹੋਣੀ ਹੈ ਤੇ ਉਦੋਂ ਸਰਦੀ ਵਾਲੀ ਵਰਦੀ ਦੀ ਲੋੜ ਪੈਣੀ ਹੈ, ਉਹ ਤੁਹਾਨੂੰ ਉੱਥੇ ਹੀ ਸਵਾ ਕੇ ਦੇਣਗੇ, ਠੀਕ ਹੈ। ਤੇ ਹੋਪ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਚੰਗੀ ਲੱਗੀ ਵੀਡੀਓ, ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ। ਤਾਂ ਅੱਗੇ ਵੀ ਤੁਹਾਨੂੰ ਮੈਂ ਇੱਦਾਂ ਦੀਆਂ ਇਨਫੋਰਮੇਟਿਵ ਵੀਡੀਓ ਦਿੰਦਾ ਰਹੂੰਗਾ। ਤੇ ਮੈਂ ਫਿਰ ਉਹੀ ਗੱਲ ਕਹੂੰਗਾ ਵੀ ਵੀਡੀਓ ਲੰਮੀ ਦੇਖ ਕੇ ਭੱਜਿਆ ਨਾ ਕਰੋ ਵੀ ਵੀਡੀਓ ਕਾਫੀ ਲੰਮੀ ਆ। ਇਹ ਤੁਹਾਡੇ ਮਤਲਬ ਤੁਹਾਡੇ ਫਾਇਦੇ ਦੀ ਗੱਲ ਹੀ ਆ ਇਹ। ਜੇ ਤੁਸੀਂ 3 ਘੰਟੇ ਦੀ ਫਿਲਮ ਦੇਖ ਸਕਦੇ ਆ ਜਾਂ ਕੋਈ ਹੋਰ ਚੀਜ਼ਾਂ 'ਤੇ ਆਪਾਂ ਟਾਈਮ ਬਰਬਾਦ ਕਰ ਸਕਦੇ ਹਾਂ, ਤਾਂ ਇਹ ਤੁਹਾਡੀ ਜੋਬ ਦੀ ਇਨਫੋਰਮੇਸ਼ਨ ਆ। ਤੁਸੀਂ ਜਿਹੜੀ ਜੋਬ ਵਿੱਚ ਆ ਰਹੇ ਹੋ, ਤੁਹਾਨੂੰ ਉਹਦੇ ਬਾਰੇ ਮੈਂ ਬਰੀਕੀ ਨਾਲ ਸਮਝਾ ਰਿਹਾ। ਤਾਂ ਮੈਂ ਇਹ ਚੀਜ਼ ਦੱਸਣਾ ਚਾਹੂੰਗਾ ਵੀ ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਕੋਈ ਇੰਨੀ ਬਰੀਕੀ ਨਾਲ ਤੁਹਾਨੂੰ ਬਰੀਫ ਕਰਦਾ ਹੋਊਗਾ। ਚਲੋ ਮੈਂ ਮਾਣ ਨਹੀਂ ਕਰਦਾ ਇਸ ਚੀਜ਼ ਦਾ, ਪਰ ਮੈਂ ਚਾਹੁੰਦਾ ਵੀ ਜਿਹੜੇ ਮੇਰੇ ਭਰਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜੁਆਇਨ ਕਰ ਰਹੇ ਆ, ਵੀ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਕਿਉਂਕਿ ਸਾਨੂੰ ਦੱਸਣ ਵਾਲੇ ਬਹੁਤ ਘੱਟ ਸੀਗੇ। ਤਾਂ ਮਤਲਬ 2016 ਵਾਲੇ ਮੁੰਡੇ ਸੀਗੇ ਤੇ ਉਹ ਮੋਸਟਲੀ ਪਲੱਸ 2 ਸੀਗੇ ਤੇ ਉਹਨਾਂ ਨੂੰ ਹੀ ਇੰਨੀ ਨੌਲੇਜ ਸੀਗੀ, ਠੀਕ ਹੈ। ਤਾਂ ਮੈਂ ਸੀਰੀਅਸਲੀ ਇਹ ਗੱਲ ਦੱਸਣਾ ਚਾਹੁੰਦਾ ਵੀ ਸਾਨੂੰ ਕਿਸੇ ਨੇ ਨਹੀਂ ਦੱਸਿਆ, ਕਿਸੇ ਨੇ ਗਾਈਡ ਨਹੀਂ ਕੀਤਾ। ਤਾਂ ਤੁਸੀਂ ਲੱਕੀ ਹੋ ਕਿ ਤੁਹਾਨੂੰ ਗਾਈਡ ਕਰਨ ਵਾਲੇ ਕਾਫੀ ਨੇ। ਮੈਂ ਵੀ ਆਪਦੇ ਵੱਲੋਂ ਥੋੜ੍ਹਾ ਮੋਟਾ ਯੋਗਦਾਨ ਪਾ ਰਿਹਾ, ਠੀਕ ਆ। ਤੇ ਵੀਡੀਓ ਇਹ ਚੀਜ਼ ਮੈਂ ਤਾਂ ਲੰਮੀ ਕਰਦਾ ਵੀਡੀਓ ਵੀ ਤੁਹਾਨੂੰ ਇੱਕ ਇੱਕ ਚੀਜ਼ ਬਾਰੇ ਡਿਟੇਲ ਦੱਸ ਸਕਾਂ, ਠੀਕ ਹੈ। ਵੀਡੀਓ ਲੰਮੀ ਦੇਖ ਕੇ ਭੱਜਿਆ ਨਾ ਕਰੋ, ਇਹਨੂੰ ਚੰਗੀ ਤਰ੍ਹਾਂ ਪੂਰਾ ਦਿਮਾਗ ਲਾ ਕੇ ਦੇਖਿਆ ਕਰੋ, ਠੀਕ ਹੈ। ਅੱਖਾਂ ਲਾ ਕੇ, ਜਿਵੇਂ ਕਹਿ ਸਕਦੇ ਵੀ ਅੱਖਾਂ ਖੁੱਲ੍ਹੀਆਂ ਤੇ ਕੰਨ ਖੁੱਲ੍ਹੇ ਰੱਖਿਆ ਕਰੋ ਆਪਣੇ, ਠੀਕ ਹੈ। ਤਾਂ ਹੋਪ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਤੋ ਤਦ ਤੱਕ ਲਈ ਜੈ ਹਿੰਦ, ਆਪਣਾ ਫਿੱਟ ਰਹੋ, ਠੀਕ ਹੈ। ਚੰਗਾ ਖਾਓ, ਚੰਗਾ ਪੀਓ, ਠੀਕ ਹੈ। ਗਰਮੀ ਆਪਣਾ ਧਿਆਨ ਰੱਖੋ ਤੇ ਜਿਹੜਾ ਤੁਹਾਡਾ ਮੈਡੀਕਲ ਚੱਲ ਰਿਹਾ ਹੈਗਾ ਤੇ ਮੈਡੀਕਲ ਤੁਹਾਡਾ ਸਾਰਿਆਂ ਦਾ ਆਲ ਫਿੱਟ ਹੋਵੇ ਵਧੀਆ, ਠੀਕ ਹੈ। ਜਿਨ੍ਹਾਂ ਨੂੰ ਕਾਲਸ ਵਗੈਰਾ ਨਹੀਂ ਆਈਆਂ ਹਜੇ ਤੱਕ, ਕੋਈ ਗੱਲ ਨਹੀਂ, ਵੇਟ ਕਰ ਲਓ, ਚੋਣਾਂ ਚੱਲੀ ਜਾਂਦੀਆਂ ਜਲੰਧਰ ਦੇ ਵਿੱਚ ਤੇ ਹੋ ਜਾਊਗਾ ਸਾਰਾ ਸੋਲਵ ਹੋ ਜਾਊਗਾ। ਤੁਹਾਡੀ ਜੁਆਇਨਿੰਗ ਇੱਕੋ ਦਿਨ ਹੀ ਹੋਣੀ ਆ, ਭਾਵੇਂ ਕਿਸੇ ਦਾ ਮੈਡੀਕਲ ਪਹਿਲਾਂ ਹੋ ਗਿਆ ਜਾਂ ਬਾਅਦ ਦੇ ਵਿੱਚ ਹੋ ਗਿਆ, ਡਾਕੂਮੈਂਟ ਸਬਮਿਟ ਹੋ ਗਏ ਜਾਂ ਨਹੀਂ ਹੋਏ, ਜੁਆਇਨਿੰਗ ਤੁਹਾਡੀ ਇੱਕੋ ਦਿਨ ਹੀ ਹੋਣੀ ਆ। ਸੋ ਉਮੀਦ ਕਰਦਾ ਤੁਸੀਂ ਇਨਫੋਰਮੇਸ਼ਨ ਚੰਗੀ ਤਰ੍ਹਾਂ ਲਈ ਹੋਊਗੀ, ਤੁਸੀਂ ਸਮਝ ਗਏ ਹੋਵੋਗੇ। ਤੇ ਅਗਲੀ ਵੀਡੀਓ ਵਿੱਚ ਆਪਾਂ ਟ੍ਰੇਨਿੰਗ ਸੈਂਟਰ ਬਾਰੇ ਜਾਂ ਟ੍ਰੇਨਿੰਗ ਬਾਰੇ ਗੱਲ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।